ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਿੱਖ ਭਾਈ ਮਨਸੁਖ ਨੇ ਰਾਜੇ ਸ਼ਿਵਨਾਭ ਨੂੰ ਇਸ਼ਨਾਨ ਕਰਨ ਦਾ ਮਹਾਤਮ ਦੱਸਿਆ। ਉਹਨਾਂ ਆਖਿਆ ਕਿ ਜਿਹੜਾ ਅੰਮ੍ਰਿਤ ਵੇਲੇ ਪਹਿਰ ਰਾਤ ਰਹਿੰਦੀ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਇਸ਼ਨਾਨ ਕਰ ਲਵੇ, ਉਹਨੂੰ ਸਵਾ ਮਣ ਸੋਨਾ ਦਾਨ ਕਰਨ ਜਿੰਨਾ ਫਲ ਲੱਗਦਾ ਹੈ। ਤੇ ਜਿਹੜਾ ਚਾਰ ਘੜੀਆਂ ਰਾਤ ਰਹਿੰਦੀ, ਭਾਵ ਕਿ ਡੇਢ ਘੰਟਾ ਪਹਿਲਾਂ ਸਾਢੇ ਕੁ ਚਾਰ ਵਜੇ ਇਸ਼ਨਾਨ ਕਰ ਲਵੇ, ਇਸ ਤੋਂ ਪਹਿਲਾਂ ਪਹਿਲਾਂ ਉਹਨੂੰ ਸਵਾ ਮਣ ਚਾਂਦੀ ਦਾਨ ਕਰਨ ਜਿੰਨਾ ਫਲ ਲੱਗਦਾ। ਜਿਹੜਾ ਇੱਕ ਘੜੀ ਰਾਤ ਰਹਿੰਦੇ ਆ ਇਸ਼ਨਾਨ ਕਰ ਲਵੇ ਸਾਢੇ ਪੰਜ ਵਜੇ ਤੋਂ ਛੇ ਵਜੇ ਦੇ ਵਿੱਚ ਵਿੱਚ, ਉਹਨੂੰ ਸਵਾ ਮਣ ਦੁੱਧ ਦਾਨ ਕਰਨ ਜਿੰਨਾ ਫਲ ਲੱਗਦਾ ਹੈ, ਪੁੰਨ ਪ੍ਰਾਪਤ ਹੁੰਦਾ। ਜਿਹੜਾ ਛੇ ਵਜੇ ਤੋਂ ਅਤੇ ਪ੍ਰਾਤঃ ਕਾਲ ਭਾਵ ਸਵਾ ਕੁ ਛੇ, ਸਾਢੇ ਛੇ ਵਜੇ ਤੱਕ ਉੱਠ ਕੇ ਇਸ਼ਨਾਨ ਕਰ ਲਵੇ, ਉਹਨੂੰ ਸਵਾ ਮਣ ਜਲ ਦਾਨ ਕਰਨ ਜਿੰਨਾ ਫਲ ਪ੍ਰਾਪਤ ਹੁੰਦਾ ਹੈ। ਪਰ ਜਿਹੜਾ ਸਾਢੇ ਛੇ ਵਜੇ ਤੋਂ ਛੇ ਵਜੇ ਤੋਂ ਬਾਅਦ ਵਿੱਚ ਜਿਹੜਾ ਦਿਨ ਚੜ੍ਹੇ ਤੇ ਇਸ਼ਨਾਨ ਕਰਦਾ, ਵੇਦ ਸ਼ਾਸਤਰ ਕਹਿੰਦੇ ਨੇ, ਪੁਰਾਤਨ ਗ੍ਰੰਥ ਕਹਿੰਦੇ ਨੇ ਵੀ ਉਹਦੇ ਘਰ ਦੇ ਵਿੱਚੋਂ ਦਲਿੱਦਰੀ।